ਕਿ ਮਾਛੀਵਾੜੇ ਦੇ ਵਿੱਚ ਬੇਟ ਦੇ ਵਿੱਚ ਦੋ ਤੋਂ ਚਾਰ ਫੁੱਟ ਤੱਕ ਹੀ ਜਦੋਂ ਟੋਆ ਪੱਟੀ ਦਾ ਸੀ ਤੇ ਪਾਣੀ ਨਿਕਲ ਆਉਂਦਾ ਸੀ। ਹੁਣ ਹੌਲੀ-ਹੌਲੀ ਧਰਤੀ ਹੇਠਲਾ ਪਾਣੀ ਜਿਹੜਾ ਹੈ ਉਹ ਹੋਰ ਥੱਲੇ ਜਾ ਰਿਹਾ ਹੈ, ਮਿਆਰ ਡਿੱਗ ਰਿਹਾ ਹੈ ਤੇ ਸੋਕੇ ਦੇ ਹਾਲਾਤ ਬਣ ਚੁੱਕੇ ਨੇ।
ਇਹ ਇੱਕ ਇਲਾਕੇ ਦੀ ਗੱਲ ਨਹੀਂ ਸਿਮਰਨ, ਹੌਲੀ ਹੌਲੀ ਤੁਸੀਂ ਦੇਖਿਓ, ਜੇਕਰ ਅਸੀਂ ਨਾ ਸਮਝੇ, ਪਾਣੀ ਨੂੰ ਵਹਾਉਣਾ ਨਾ ਬੰਦ ਕੀਤਾ ਤਾਂ ਪੂਰੇ ਪੰਜਾਬ ਦੇ ਵਿੱਚ ਸੋਕੇ ਵਰਗੇ ਹਾਲਾਤ ਬਣ ਜਾਣੇ।
ਹੂੰ
ਅਜੇ ਤਾਂ ਅਸੀਂ ਬੇਫਿਕਰ ਜਿਹੇ ਹੋ ਕੇ ਧੜਾ ਧੜ ਬੋਰ ਕਰਵਾਈ ਜਾਂਦੇ ਆ, ਧੜਾ ਧੜ ਅਸੀਂ ਸਮਰਸੀਬਲ ਲਾਈ ਜਾਂਦੇ ਆ, ਕਿਉਂਕਿ ਪਹਿਲੇ ਬੋਰ ਨੇ ਜਿਹੜੇ ਉਹ ਪਾਣੀ ਛੱਡ ਗਏ ਨੇ।
ਜੀ।
ਤੇ ਮਾਛੀਵਾੜਾ ਹੋ ਗਿਆ, ਇਧਰਲੇ ਪਾਸੇ ਨਵਾਂ ਸ਼ਹਿਰ ਹੋ ਗਿਆ, ਥੋੜੇ ਥੋੜੇ ਪਹਾੜੀ ਰਾਜਾਂ ਦੇ ਨਾਲ ਜੁੜਨੇ ਸ਼ੁਰੂ ਹੋ ਜਾਂਦੇ ਨੇ, ਖਾਸ ਕਰ ਹਿਮਾਚਲ ਪ੍ਰਦੇਸ਼ ਦੇ ਨਾਲ, ਕਿਉਂਕਿ ਰੋਪੜ ਹੋ ਗਿਆ, ਨੰਗਲ, ਇਹ ਸਾਰੇ ਆਪਸ ਦੇ ਵਿੱਚ ਹੀ ਨੇ।
ਹੂੰ
ਇੱਧਰ ਪਾਣੀ ਦਾ ਪੱਧਰ ਥੋੜਾ ਜਿਹਾ ਉੱਚਾ ਸੀ, ਪਰ ਜਦੋਂ ਇਹਨਾਂ ਦੇ ਵਿੱਚ ਪਾਣੀ ਦਾ ਪੱਧਰ ਨੀਚੇ ਜਾ ਰਿਹਾ ਹੈ ਤਾਂ ਫਿਰ ਸਵਾਲ ਸਾਡੇ ਤੇ ਖੜੇ ਹੁੰਦੇ ਨੇ ਕਿ ਅਸੀਂ ਕਿੰਨੇ ਕੁ ਜ਼ਿੰਮੇਵਾਰ ਹਾਂ ਆਪਣੀ ਕੁਦਰਤ ਨੂੰ ਬਚਾਉਣ ਵਾਸਤੇ।
ਸੋਕੇ ਦੇ ਹਾਲਾਤ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਬਣ ਚੁੱਕੇ ਨੇ ਤੇ ਜ਼ਿਕਰ ਮਾਛੀਵਾੜੇ ਦਾ ਵੀ ਕੀਤਾ ਜਾ ਰਿਹਾ ਹੈ ਕਿ ਮਾਛੀਵਾੜੇ ਦੇ ਵਿੱਚ ਬੇਟ ਦੇ ਵਿੱਚ ਦੋ ਤੋਂ ਚਾਰ ਫੁੱਟ ਤੱਕ ਹੀ ਜਦੋਂ ਟੋਆ ਪੱਟੀ ਦਾ ਸੀ ਤੇ ਪਾਣੀ ਨਿਕਲ ਆਉਂਦਾ ਸੀ। ਹੁਣ ਹੌਲੀ-ਹੌਲੀ ਧਰਤੀ ਹੇਠਲਾ ਪਾਣੀ ਜਿਹੜਾ ਹੈ ਉਹ ਹੋਰ ਥੱਲੇ ਜਾ ਰਿਹਾ ਹੈ, ਮਿਆਰ ਡਿੱਗ ਰਿਹਾ ਹੈ ਤੇ ਸੋਕੇ ਦੇ ਹਾਲਾਤ ਬਣ ਚੁੱਕੇ ਨੇ। ਜੀ।
ਇਹ ਇੱਕ ਇਲਾਕੇ ਦੀ ਗੱਲ ਨਹੀਂ ਸਿਮਰਨ, ਹੌਲੀ ਹੌਲੀ ਤੁਸੀਂ ਦੇਖਿਓ, ਜੇਕਰ ਅਸੀਂ ਨਾ ਸਮਝੇ, ਪਾਣੀ ਨੂੰ ਵਹਾਉਣਾ ਨਾ ਬੰਦ ਕੀਤਾ ਤਾਂ ਪੂਰੇ ਪੰਜਾਬ ਦੇ ਵਿੱਚ ਸੋਕੇ ਵਰਗੇ ਹਾਲਾਤ ਬਣ ਜਾਣੇ ਨੇ।
ਹੂੰ ਬਿਲਕੁਲ ਜੀ।
ਅਜੇ ਤਾਂ ਅਸੀਂ ਬੇਫਿਕਰ ਜਿਹੇ ਹੋ ਕੇ ਧੜਾ ਧੜ ਬੋਰ ਕਰਵਾਈ ਜਾਂਦੇ ਆ, ਧੜਾ ਧੜ ਅਸੀਂ ਸਮਰਸੀਬਲ ਲਾਈ ਜਾਂਦੇ ਆ। ਇਸ ਤੋਂ ਇਲਾਵਾ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਅਸੀਂ ਪਾਣੀ ਨਹਿਰੀ ਦੇਣਾ ਹੈ।
ਹੂੰ
ਨਹਿਰੀ ਪਾਣੀ ਵਾਲੇ ਪ੍ਰੋਜੈਕਟਾਂ ਨੂੰ ਚੱਲਦਿਆਂ ਨੂੰ ਦੋ ਸਾਲ ਹੋ ਗਏ, ਅਜੇ ਤੱਕ ਉਹ ਪੂਰੇ ਨਹੀਂ ਹੋ ਸਕੇ।
ਹੂੰ
ਇੱਕ ਕੀੜੀ ਦੀ ਚਾਲ ਦੇ ਵਿੱਚ ਉਹ ਸਾਰਾ ਕੁਝ ਚੱਲ ਰਿਹਾ ਹੈ।
ਬਿਲਕੁਲ ਜੀ।
ਦੂਜੇ ਪਾਸੇ ਮੌਨਸੂਨ ਬੜਾ ਐਕਟਿਵ ਦੱਸਿਆ ਜਾ ਰਿਹਾ ਸੀਗਾ ਕਿ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਐਤਕੀ ਮੀਂਹ ਪੈਣੇ ਨੇ।
ਹੂੰ
ਪਿਛਲੀ ਵਾਰ ਹੜ੍ਹ ਆ ਗਏ, ਲੋਕ ਡਰ ਗਏ, ਸ਼ਾਇਦ ਲੋਕਾਂ ਦੀ ਹੀ ਰੱਬ ਨੇ ਸੁਣ ਲਈ ਵੀ ਭਾਈ ਇੰਨੇ ਕੁ ਮੀਂਹ ਨਾ ਪੈਣ ਵੀ ਸਾਡਾ ਨੁਕਸਾਨ ਨਾ ਹੋਵੇ।
ਹੂੰ ਜੀ। ਹੂੰ
ਤਾਂ ਇਸ ਕਰਕੇ ਜਿਹੜਾ ਸੋਕੇ ਦੇ ਹਾਲਾਤ ਇਸ ਕਰਕੇ ਬਣ ਗਏ ਕਿ ਮੌਨਸੂਨ ਬੜਾ ਕਮਜ਼ੋਰ ਰਿਹਾ ਪੰਜਾਬ ਦੇ ਵਿੱਚ। ਮਾਛੀਵਾੜੇ ਦੀ ਗੱਲ ਕੀਤੀ ਆ, ਉਹਦੇ ਵਿੱਚ ਦੋ ਨੇ ਜਿਹੜੇ ਇਲਾਕੇ ਜਿਨ੍ਹਾਂ ਨੂੰ ਵੰਡਿਆ ਜਾਂਦਾ ਦੋ ਹਿੱਸਿਆਂ ਦੇ ਵਿੱਚ, ਇੱਕ ਨੂੰ ਢਾਹਾ ਕਹਿੰਦੇ ਨੇ, ਇੱਕ ਨੂੰ ਬੇਟ।
ਜੀ।
ਬੇਟ ਵਾਲੇ ਪਾਸੇ ਲੋਕਾਂ ਨੇ ਬੋਰ ਦੁਬਾਰਾ ਕਰਾਉਣੇ ਸ਼ੁਰੂ ਕਰਤੇ ਆ, ਕਿਉਂਕਿ ਪਹਿਲੇ ਬੋਰ ਨੇ ਜਿਹੜੇ ਉਹ ਪਾਣੀ ਛੱਡ ਗਏ ਨੇ।
ਹੂੰ ਜੀ।
ਤੇ ਮਾਛੀਵਾੜਾ ਹੋ ਗਿਆ, ਇਧਰਲੇ ਪਾਸੇ ਨਵਾਂ ਸ਼ਹਿਰ ਹੋ ਗਿਆ, ਥੋੜੇ ਥੋੜੇ ਪਹਾੜੀ ਰਾਜਾਂ ਦੇ ਨਾਲ ਜੁੜਨੇ ਸ਼ੁਰੂ ਹੋ ਜਾਂਦੇ ਨੇ, ਖਾਸ ਕਰ ਹਿਮਾਚਲ ਪ੍ਰਦੇਸ਼ ਦੇ ਨਾਲ, ਕਿਉਂਕਿ ਰੋਪੜ ਹੋ ਗਿਆ, ਨੰਗਲ, ਇਹ ਸਾਰੇ ਆਪਸ ਦੇ ਵਿੱਚ ਹੀ ਨੇ।
ਹੂੰ
ਇੱਧਰ ਪਾਣੀ ਦਾ ਪੱਧਰ ਥੋੜਾ ਜਿਹਾ ਉੱਚਾ ਸੀ, ਪਰ ਜਦੋਂ ਇਹਨਾਂ ਦੇ ਵਿੱਚ ਪਾਣੀ ਦਾ ਪੱਧਰ ਨੀਚੇ ਜਾ ਰਿਹਾ ਹੈ ਤਾਂ ਫਿਰ ਸਵਾਲ ਸਾਡੇ ਤੇ ਖੜੇ ਹੁੰਦੇ ਨੇ ਕਿ ਅਸੀਂ ਕਿੰਨੇ ਕੁ ਜ਼ਿੰਮੇਵਾਰ ਹਾਂ ਆਪਣੀ ਕੁਦਰਤ ਨੂੰ ਬਚਾਉਣ ਵਾਸਤੇ।
ਜੀ। ਹੂੰ
ਪਾਣੀ ਨਾ ਉੱਥੇ ਜਿਹੜੀਆਂ ਸਮਰਸੀਬਲ ਨੇ, ਟਿਊਬਵੈਲ ਨੇ, ਉਹ ਪਾਣੀ ਛੱਡਣਾ ਸ਼ੁਰੂ ਕਰ ਗਏ ਨੇ। ਜਿੰਨਾ ਕੁ ਪਾਣੀ ਉਹਨਾਂ ਦਾ ਹੈ ਸੀਗਾ ਉਹ ਪੰਦਰਾਂ ਫੁੱਟ ਹੋਰ ਹੇਠਾਂ ਚਲਿਆ ਗਿਆ ਹੈ।
ਹੂੰ
ਪੰਦਰਾਂ ਫੁੱਟ ਹੇਠਾਂ ਜਾਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਡਾਰਕ ਜ਼ੋਨ ਦੇ ਵਿੱਚ ਪਹਿਲਾਂ ਹੀ ਪੰਜਾਬ ਦੇ ਕਈ ਹਿੱਸੇ ਆ ਚੁੱਕੇ ਨੇ। ਪਿੱਛੇ ਜਿਹੇ ਇੱਕ ਨਵੇਂ ਅੰਕੜੇ ਸਾਹਮਣੇ ਆਏ ਸੀ ਜਿਨ੍ਹਾਂ ਦੇ ਵਿੱਚ ਦੋ ਦੋ ਢਾਈ ਢਾਈ ਮੀਟਰ ਹਰ ਏਰੀਏ ਦਾ ਪਾਣੀ ਥੱਲੇ ਗਿਆ ਹੈ ਸਿਰਫ ਚਾਰ ਕੁ ਏਰੀਏ ਸੀਗੇ, ਗੁਰਦਾਸਪੁਰ ਸੀ, ਅੰਮ੍ਰਿਤਸਰ ਸੀਗਾ, ਰੋਪੜ ਸੀ, ਇਹਨਾਂ ਦੇ ਵਿੱਚ ਪਾਣੀ ਦਾ ਪੱਧਰ ਥੋੜਾ ਜਿਹਾ ਜੇ ਸਹੀ ਸੀ, ਬਾਕੀਆਂ ਦੇ ਵਿੱਚ ਪਾਣੀ ਦਾ ਪੱਧਰ ਕਈ ਕਈ ਮੀਟਰ ਤੱਕ ਥੱਲੇ ਚਲਾ ਗਿਆ ਹੈ ਇਸ ਕਰਕੇ ਚਿੰਤਾ ਦਾ ਵਿਸ਼ਾ ਹੈ, ਮਾਹਰ ਵੀ ਇਹਦੇ ਉੱਤੇ ਚਿੰਤਾ ਕਰ ਰਹੇ ਨੇ, ਸਰਕਾਰਾਂ ਦਾਅਵੇ ਕਰ ਰਹੀਆਂ ਨੇ, ਪਰ ਅਜੇ ਤੱਕ ਕੋਈ ਵੀ ਮਸਲਾ ਹੱਲ ਨਹੀਂ ਹੋ ਸਕਿਆ।
ਹੂੰ ਜੀ। ਜੀ।
ਲੋਕਾਂ ਨੂੰ ਜੇਕਰ ਤੁਸੀਂ ਚਾਹੁੰਦੇ ਹੋ ਕਿ ਪਾਣੀ ਦੀ ਦੁਰਵਰਤੋਂ ਨਾ ਹੋਵੇ ਤਾਂ ਇੱਕ ਸਮਾਂ ਬੰਨ੍ਹ ਕੇ ਜਿਹੜੀਆਂ ਆਮ ਕਲੋਨੀਆਂ ਨੇ ਜਿਨ੍ਹਾਂ ਦੇ ਵਿੱਚ ਅਜੇ ਤੱਕ ਪਾਣੀ ਦੇ ਕਨੈਕਸ਼ਨ ਨਹੀਂ ਪਹੁੰਚੇ, ਉੱਥੇ ਪਾਣੀ ਦੇ ਦਿਓ। ਲੋਕ ਘੱਟੋ ਘੱਟ ਸਬਰ ਕਰ ਲੈਣਗੇ ਵੀ ਭਾਈ ਸਵੇਰੇ ਇੰਨੇ ਟਾਈਮ ਪਾਣੀ ਪਾਣੀ ਆਉਣਾ, ਇੰਨੇ ਟਾਈਮ ਆਉਣਾ, ਉਦੋਂ ਆਪਣੇ ਕੰਮਕਾਜ ਨਿਬੇੜ ਲੈਣ।
ਬਿਲਕੁਲ।
ਕਿਉਂਕਿ ਜਿੰਨੀਆਂ ਕੁ ਕਲੋਨੀਆਂ ਅਣਅਧਿਕਾਰਤ ਬਣ ਰਹੀਆਂ ਨੇ ਉਹਨਾਂ ਦੇ ਵਿੱਚ ਜਾਂ ਜਿਹੜੀਆਂ ਮਾੜਾ ਮੋਟਾ ਐਨਓਸੀ ਲੈ ਕੇ ਬਣ ਰਹੀਆਂ ਨੇ, ਉਹਨਾਂ 'ਚ ਪਾਣੀ ਦਾ, ਸੀਵਰੇਜ ਦਾ ਪ੍ਰਬੰਧ ਹੈ ਨਹੀਂ ਇਸ ਕਰਕੇ ਉੱਥੇ ਕੀ ਆ ਕਿ ਹਰ ਬੰਦੇ ਨੂੰ ਸਮਰਸੀਬਲ ਕਰਾਉਣਾ ਪੈਂਦਾ।
ਜੀ।
ਇੱਕ ਕਲੋਨੀ ਦੇ ਵਿੱਚ ਸੌ ਘਰ ਆ ਤਾਂ ਇੱਕੋ ਥਾਂ ਦੇ ਉੱਤੇ ਮੰਨ ਲਓ ਦੋ ਢਾਈ ਕਿੱਲਿਆਂ ਦੇ ਵਿੱਚ ਵਿੱਚ ਹੀ ਸੌ ਸਮਰਸੀਬਲ ਲੱਗ ਗਿਆ ਤਾਂ ਤੁਸੀਂ ਦੇਖੋ ਕਿ ਪਾਣੀ ਇੱਕ ਉਹ ਜਿਹੜਾ ਨਹਾਉਣ ਵਾਸਤੇ ਆਪਾਂ ਸ਼ਾਵਰ ਯੂਜ਼ ਕਰਦੇ ਆ, ਜਿੰਨੇ ਕੁ ਸੁਰਾਖ ਉਹਦੇ 'ਚ ਆ, ਤਾਂ ਉਹਦੇ ਨਾਲ ਉਹਦੀ ਤੁਲਨਾ ਕੀਤੀ ਜਾ ਸਕਦੀ ਹੈ ਕਿ ਇੱਕ ਕਿੱਲੇ ਦੇ ਵਿੱਚ ਕਿੰਨੇ ਕੁ ਬੋਰ ਹੋ ਗਏ ਹੋਣਗੇ ਸਮਰਸੀਬਲ ਦੇ, ਜਿਹੜੇ ਧੜਾ ਧੜ ਪਾਣੀ ਬਾਹਰ ਕੱਢ ਰਹੇ ਨੇ।
ਬਿਲਕੁਲ।
ਕਈ ਲੋਕ ਸੂਝਵਾਨ ਨੇ ਜਿਨ੍ਹਾਂ ਨੇ ਮੋਟਰਾਂ ਦੇ ਉੱਤੇ ਆਪਣਾ ਅਲਾਰਮ ਘੰਟੀਆਂ ਲਵਾ ਲਈਆਂ ਨੇ ਵੀ ਚਲੋ ਬੈਲ ਵੱਜੀ ਪਤਾ ਲੱਗ ਗਿਆ ਕਿ ਟੈਂਕੀ ਭਰ ਗਈ, ਤੇ ਕਈ ਤਾਂ ਆਂਢ ਗੁਆਂਢ ਵਾਲੇ ਰੌਲਾ ਪਾਉਂਦੇ ਨੇ ਵੀ ਭਾਈ ਤੁਹਾਡੀ ਟੈਂਕੀ ਭਰੀ ਆ, ਤੁਸੀਂ ਮੋਟਰ ਬੰਦ ਕਰ ਲਓ।
ਬਿਲਕੁਲ ਸਹੀ ਗੱਲ।
ਤਾਂ ਇਸ ਕਰਕੇ ਪਾਣੀ ਪ੍ਰਤੀ ਜਾਗਰੂਕ ਹੋਣ ਦੀ ਲੋੜ ਆ। ਮਾਛੀਵਾੜੇ ਦੇ ਵਿੱਚ ਹਾਲਾਤ ਨੇ ਜੋ ਇਹ ਮਾਛੀਵਾੜੇ ਦੇ ਨਹੀਂ ਇਕੱਲੇ ਦੇ, ਇਹ ਪੰਜਾਬ ਦੇ ਹਾਲਾਤ ਹੋਣ ਵਾਲੇ ਨੇ ਜੇਕਰ ਅਸੀਂ ਨਾ ਸਮਝੇ।
ਜੀ।
ਪਾਣੀ ਲਈ ਕਿਸਾਨਾਂ ਨੂੰ ਜ਼ਿੰਮੇਵਾਰ ਮੰਨਿਆ ਜਾਂਦਾ ਹੈ, ਪਰ ਅਸੀਂ ਓਨੇ ਹੀ ਜ਼ਿੰਮੇਵਾਰ ਆਪ ਆ, ਓਨੇ ਜ਼ਿੰਮੇਵਾਰ ਸਰਵਿਸ ਸਟੇਸ਼ਨਾਂ ਵਾਲੇ ਨੇ, ਕਿਉਂਕਿ ਮਾੜਾ ਜਿਹਾ ਗੱਡੀ ਨੂੰ, ਮੋਟਰਸਾਈਕਲ ਨੂੰ ਚਿੱਕੜ ਲੱਗਿਆ ਨਹੀਂ, ਜਾ ਕੇ ਸਰਵਿਸ ਸਟੇਸ਼ਨ ਖਿਲਾਰ ਦੋ ਤੇ ਉਹ ਜਦੋਂ ਪ੍ਰੈਸ਼ਰ ਨਾਲ ਪਾਣੀ ਮਾਰਦੇ ਨੇ, ਪਤਾ ਨਹੀਂ ਕਿੰਨੇ ਕੁ ਲੀਟਰ ਪਾਣੀ ਤੁਹਾਡੇ ਇੱਕ ਵਹੀਕਲ ਨੂੰ ਧੋਣ ਵਾਸਤੇ ਨਿਕਲ ਜਾਂਦਾ ਹੈ।
ਬਿਲਕੁਲ ਜੀ।
ਤੇ ਜਦੋਂ ਉਹਨਾਂ ਨਾਲ ਵੀ ਗੱਲ ਕੀਤੀ ਕਿ ਤੁਸੀਂ ਕੋਈ ਬੋਰ ਕਰਵਾ ਲਓ, ਉਹ ਕਹਿੰਦੇ ਜੀ ਸਾਡੀ ਮਜਬੂਰੀ ਇਹ ਹੈ ਕਿ ਅਸੀਂ ਰੀਚਾਰਜ ਵਾਲਾ ਬੋਰ ਨਹੀਂ ਕਰਵਾ ਸਕਦੇ, ਕਿਉਂਕਿ ਜਿਹੜੀ ਫੋਮ ਦੇ ਨਾਲ ਜਾਂ ਜਿਹੜੇ ਸਰਫ ਦੇ ਨਾਲ, ਸ਼ੈਂਪੂ ਦੇ ਨਾਲ ਅਸੀਂ ਗੱਡੀ ਧੋਣੀ ਆ, ਉਹ ਵੀ ਜ਼ਮੀਨ ਦੇ ਵਿੱਚ ਜਾਊਗਾ, ਫਿਰ ਉਹ ਹੋਰ ਵੀ ਖਤਰਨਾਕ ਕੈਮੀਕਲ ਨੇ।
ਹੂੰ ਬਿਲਕੁਲ।
ਇਸ ਕਰਕੇ ਸਭ ਦੀਆਂ ਮਜਬੂਰੀਆਂ ਨੇ, ਸਭ ਨੇ ਕੰਮਕਾਜ ਕਰਨਾ, ਪਰ ਇਹਦੇ ਵਾਸਤੇ ਸਰਕਾਰ ਨੂੰ ਕੋਈ ਨਾ ਕੋਈ ਰੂਲ, ਨਵਾਂ ਨਿਯਮ ਜ਼ਰੂਰ ਬਣਾਉਣਾ ਚਾਹੀਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।